ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਪਿਆਰੀਆਂ ਸੰਗਤ ਜੀਓ, ਜੋ ਇਹ ਆਪ ਵਿਹਾਰ ਦੇਖ ਰਹੇ ਹੋ, ਸੁਣ ਰਹੇ ਹੋ, ਜਿਹੜੇ ਮੇਰੇ ਨਵੇਂ ਭੈਣਾਂ ਤੇ ਵੀਰ ਆਏ ਹਨ, ਕਿਉਂਕਿ ਇਹ ਚੀਜ਼ ਤੇ ਆਪ ਭਲੀ ਭਾਂਤ ਜਾਣਦੇ ਹੋ ਕਿ ਜਦੋਂ ਤੋਂ ਇਹ ਸ੍ਰਿਸ਼ਟੀ ਦੀ ਰਚਨਾ ਅਕਾਲ ਪੁਰਖ ਨੇ ਕੀਤੀ ਹੈ, ਇਸ ਬ੍ਰਹਿਮੰਡ ਤੇ ਜੀਵਾਂ ਨੂੰ, ਆਤਮਾ ਨੂੰ ਪਰਮਾਤਮਾ ਨਾਲ ਮਿਲਣ ਵਾਸਤੇ ਅਵਤਾਰ, ਪੈਗੰਬਰ, ਗੁਰੂ ਸਾਹਿਬਾਨ, ਸੂਫੀ, ਸੰਤ, ਪੀਰ, ਭਗਤ, ਗੁਰਮੁਖ, ਗੁਰਸਿੱਖ ਮਾਤ ਲੋਕ ਦੇ ਉੱਤੇ ਵਕਤ ਵਕਤ ਤੇ ਪਰਮਾਤਮਾ ਨੇ ਸ਼ਬਦ ਦਾ ਬੋਧ ਗਿਆਨ ਪ੍ਰਸਿੱਧ ਕੀਤੇ, ਜਿਹੜੇ ਗ੍ਰੰਥਾਂ ਸ਼ਾਸਤਰਾਂ ਰਾਹੀਂ ਪਰਮਾਤਮਾ ਨੇ ਇਲਾਹੀ ਹੁਕਮ ਨੂੰ ਮਾਤ ਲੋਕ ਦੇ ਵਿੱਚ ਆਤਮਾ ਤੇ ਪਰਮਾਤਮਾ ਦੇ ਮੇਲ ਵਾਸਤੇ ਸੰਸਾਰੀਆਂ ਨੂੰ ਸੰਦੇਸ਼ ਦਿੱਤਾ। ਸੋ ਸਮੇਂ-ਸਮੇਂ ਦੇ ਵਿੱਚ ਤੇਈ ਅਵਤਾਰ ਹੋਏ, ਤਿੰਨ ਪੈਗੰਬਰ ਆਏ, ਦਸ ਗੁਰੂ ਸਾਹਿਬਾਨ ਆਏ। ਅੰਤਮ ਵਾਰੀ ਕਿਹਦੀ ਆ ਗਈ? ਅਕਾਲ ਪੁਰਖ ਦੀ ਖੁਦ ਆਪਣੀ। ਔਰ ਉਹ ਚੌਵੀਂ ਅਵਤਾਰ ਦੇ ਰੂਪ ਦੇ ਵਿੱਚ ਸੰਸਾਰ ਦੇ ਉੱਤੇ ਪ੍ਰਗਟ ਹੋਏ। ਪ੍ਰਗਟ ਹੋ ਕੇ ਉਹਨਾਂ ਨੇ ਇਸ ਕਲਯੁਗ ਦੇ ਵਿੱਚੋਂ ਹੀ ਸਤਯੁਗ ਦੀ ਧਾਰਨਾ ਲਾਈ ਹੈ। ਔਰ ਸਤਯੁਗ ਦੀ ਧਾਰਨਾ ਦੇ ਵਿੱਚ ਜੋ ਸਤ ਧਰਮ ਦੇ ਅਸੂਲ ਦੇ ਦਿੱਤੇ ਸਾਨੂੰ, ਉਹ ਇਹ ਹਨ ਕਿ ਨੰਬਰ ਇੱਕ, ਨਿਰਗੁਣ ਜਾਤ ਅਕਾਲ ਪੁਰਖ ਦਾ ਹੀ ਕੇਵਲ ਇਸ਼ਟ ਮੰਨਣਾ। ਨਿਰਗੁਣ ਜੋਤ ਅਕਾਲ ਪੁਰਖ ਕੀ ਹੈ, ਜੋ ਸਦਾ ਹੀ ਰਹਿਣ ਵਾਲੀ ਅਕਾਲ ਪੁਰਖ ਦੀ ਹੋਂਦ ਹੈ। ਅਕਾਲ ਪੁਰਖ ਹੈ ਹੀ ਨਿਰਗੁਣ ਜੋਤ ਹੈ।
ਸਤਿਗੁਰ ਕੇਵਲ ਸ਼ਬਦ ਨੂੰ ਮੰਨਣਾ, ਜਿਸ ਸਰੀਰ ਵਿੱਚ ਪ੍ਰਗਟ ਹੋਵੇ ਉਸ ਦਾ ਸਤਿਕਾਰ ਕਰਨਾ। ਸੋ ਇਹ ਵੇਖ ਰਹੇ ਹੋ ਤੁਸੀਂ ਕਿ ਸੱਚੇ ਪਾਤਸ਼ਾਹੀ ਦਾ ਅਸੀਂ ਜੋ ਸਰੂਪ ਲਗਾਇਆ ਹੈ, ਇਹਨਾਂ ਰਾਹੀਂ ਸਾਨੂੰ ਸੰਸਾਰ ਨੂੰ ਜਿੰਨੇ ਆ ਚੌਵੀ ਗ੍ਰੰਥ ਬਾਣੀ ਦੇ ਦਿੱਤੇ ਗਏ, ਜਿਨ੍ਹਾਂ ਦੇ ਵਿੱਚੋਂ ਤੁਸੀਂ ਬਾਣੀ ਸੁਣ ਸੁਣ ਰਹੇ ਹੋ ਔਰ ਸੁਣੋਗੇ। ਇਸ ਕਰਕੇ ਨੰਬਰ ਤਿੰਨ ਤੇ ਸੱਚੇ ਪਾਤਸ਼ਾਹ ਨੇ ਕਿਹਾ ਕਿ ਆਤਮਾ ਤੇ ਪਰਮਾਤਮਾ ਦਾ ਮੇਲ ਕਰਨਾ, ਕਿਉਂਕਿ ਆਖਰ ਆਤਮਾ ਨੇ ਹੀ ਪਰਮਾਤਮਾ ਦੇ ਨਾਲ ਮਿਲਣਾ ਹੈ। ਇੱਕ ਹੀ ਆਤਮਾ ਹੈ, ਇੱਕ ਪਰਮਾਤਮਾ ਹੈ, ਮੇਲ ਉਹਦੇ ਨਾਲ ਹੀ ਹੋਣਾ। ਉਹਨੂੰ ਮਿਲਾਉਣ ਵਾਸਤੇ ਹੀ ਅਸੀਂ ਅੱਜ ਸਤਸੰਗ ਕਰ ਰਹੇ ਹਾਂ। ਔਰ ਸਤਸੰਗ ਦੇ ਵਿੱਚ ਵੀ ਸਾਨੂੰ ਇਹੀ ਸਿਖਾਇਆ ਜਾਂਦਾ ਹੈ ਕਿ ਤੁਸੀਂ ਆਤਮਾ ਤੇ ਪਰਮਾਤਮਾ ਦਾ ਮੇਲ ਕਰਨਾ। ਪਰ ਉਹਦੇ ਨਾਲ ਨਾਲ ਸਾਨੂੰ ਕੁਝ ਜਿਹੜੀਆਂ ਸੰਸਾਰੀ ਵਿਵਾਦ ਟਾਈਪ ਚੱਲ ਰਹੇ ਨੇ, ਉਹਦੇ ਵਿੱਚ ਬੰਦਿਸ਼ਾਂ ਵੀ ਕਰ ਦਿੱਤੀਆਂ। ਔਰ ਉਹ ਕਿਹੜੀਆਂ ਕੀਤੀਆਂ? ਜਾਤ ਪਾਤ ਦੀਨ ਮਜ਼ਹਬ ਦੇ ਆਧਾਰ ਤੇ ਕਿਸੇ ਨਾਲ ਘਿਰਨਾ ਨਹੀਂ ਕਰਨੀ। ਕਿਉਂ? ਕਿਉਂਕਿ ਇਹ ਸਾਰੇ ਹੀ ਪਰਮਾਤਮਾ ਦੇ ਜੀਵ ਇੱਕੋ ਹੀ ਆ। ਅਗਰ ਜਾਤ ਪਾਤ ਦੀਨ ਮਜ਼ਹਬ ਹੈ ਤਾਂ ਉਹ ਸਾਡੀ ਸੰਸਾਰੀ ਬਣਤਰ ਹੈ, ਅਸੀਂ ਖੁਦ ਵੰਡਿਆ ਹੋਇਆ ਉਹਨੂੰ, ਲੇਕਿਨ ਉਹਨੇ ਤਾਂ ਇੱਕ ਸਿਰਫ ਜੀਵ ਹੀ ਭੇਜਿਆ ਸੰਸਾਰ ਤੇ, ਜਿਹਦਾ ਨਾਮ ਕੀ ਹੈ? ਮਾਨਵ। ਨੰਬਰ ਪੰਜ ਤੇ ਕਿਹਾ ਸੱਚੇ ਪਾਤਸ਼ਾਹ ਨੇ, ਝੂਠ ਝੂਠ ਕੂੜ ਵਿਕਾਰ ਹੰਕਾਰ ਵਿਭਚਾਰ ਕੁਕਰਮ ਭ੍ਰਿਸ਼ਟਾਚਾਰ ਨੂੰ ਤਿਆਗਣਾ। ਕਿਉਂਕਿ ਜੇ ਸਾਡੇ ਵਿੱਚ ਕੂੜ ਝੂਠ ਵਿਕਾਰ ਰਹਿੰਦਾ ਹੈ ਤੇ ਸੰਸਾਰੀ ਝਗੜੇ ਹੋਣਗੇ ਹੋਣਗੇ। ਸਭ ਤੋਂ ਪਹਿਲਾ ਹੀ ਸਟੈਪ ਕਿਹੜਾ ਹੋਵੇਗਾ? ਝੂਠ ਦਾ। ਜਿਹੜਾ ਝੂਠ ਬੋਲ ਕੇ ਹੀ ਅਸੀਂ ਬੇਈਮਾਨੀ ਕਰਦੇ ਹਾਂ, ਝੂਠ ਬੋਲ ਕੇ ਹੀ ਕਿਸੇ ਨਾਲ ਕਰਪਟ ਕਰਦੇ ਹਾਂ, ਝੂਠ ਬੋਲ ਕੇ ਹੀ ਅਸੀਂ ਅਗਲੇ ਨਾਲ ਵਿਵਾਦ ਵੀ ਕਰਦੇ ਹਾਂ। ਜੇ ਇਹ ਸਾਰੇ ਸਾਡੇ ਵਿੱਚੋਂ ਕੁਕਰਮ ਭ੍ਰਿਸ਼ਟਾਚਾਰ ਜਿਹੜੇ ਖਤਮ ਹੋ ਜਾਣਗੇ ਤੇ ਅਸੀਂ ਬਿਲਕੁਲ ਸਾਫ਼ ਸੁਥਰੇ ਹੋ ਜਾਵਾਂਗੇ। ਫਿਰ ਕੀ ਹੋਏਗਾ? ਭਗਤ ਜਿਹੜਾ ਉਹ ਭਗਵਾਨ ਦਾ ਹੀ ਰੂਪ ਬਣ ਜਾਏਗਾ। ਨੰਬਰ ਛੇ ਤੇ ਸਰਵ ਮਨੁੱਖੀ ਜਾਤੀ ਨੂੰ ਪ੍ਰਮਾਤਮਾ ਦਾ ਰੂਪ ਸਮਝ ਕੇ ਹਰ ਇੱਕ ਮਾਨਵ ਨਾਲ ਪਿਆਰ ਕਰਨਾ, ਕਿਉਂਕਿ ਮਾਨਵ ਸਾਰੇ ਉਹਦੇ ਆਪਣੇ ਹੀ ਬਣਾਏ ਹੋਏ ਨੇ। ਜੇ ਅਸੀਂ ਹਿੰਦੂ, ਮੁਸਲਮ, ਸਿੱਖ, ਈਸਾਈ ਜੇ ਧਰਮਾਂ ਦੇ ਉੱਤੇ ਵੰਡਾਂ ਪਾਈਆਂ ਤੇ ਉਹ ਜਿੱਥੇ ਜਿੱਥੇ ਗੁਰੂ ਪੀਰ ਪੈਗੰਬਰ ਅਵਤਾਰ ਆਉਂਦੇ ਰਹੇ, ਉੱਥੇ ਉੱਥੇ ਧਰਮ ਬਣਦੇ ਰਹੇ, ਲੇਕਿਨ ਹੈ ਤਾਂ ਉਹ ਮਾਨਵ ਹੀ ਹੈ ਸਾਰੇ। ਇਸ ਕਰਕੇ ਸੱਚੇ ਪਾਤਸ਼ਾਹ ਨੇ ਇੱਥੇ ਆ ਕੇ ਆਖਿਆ ਕਿ ਤੁਸੀਂ ਧਰਮਾਂ ਦੀ ਵੰਡ ਤੋਂ ਉੱਪਰ ਉੱਠ ਕੇ ਸਾਰੀ ਮਾਨਵ ਜਾਤੀ ਨਾਲ ਪਿਆਰ ਕਰਨਾ ਹੈ।
ਜੇ ਸੱਚੇ ਪਾਤਸ਼ਾਹ ਨੇ ਇਹ ਵੀ ਲਿਖਾਇਆ ਲਿਖਤ ਦੇ ਵਿੱਚ, ਹਰ ਬਾਣੀ ਦੇ ਵਿੱਚ, ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਕਰੋ ਪ੍ਰੀਤੀ, ਪ੍ਰੀਤਮ ਸਭ ਦਾ ਧੁਰ ਦਾ ਇੱਕੋ ਮਾਈ। ਪ੍ਰੀਤਮ ਇੱਕੋ ਹੀ ਆ। ਇਸ ਕਰਕੇ ਨੰਬਰ ਸੱਤ ਤੇ ਸੱਚੇ ਪਾਤਸ਼ਾਹ ਨੇ ਕੀ ਲਿਖਾਇਆ? ਮਾਸ, ਸ਼ਰਾਬ, ਚਾਹ, ਪੋਸਤ, ਸਿਗਰਟ, ਤਮਾਕੂ, ਫੀਮ, ਪਾਨ ਆਦਿਕ ਵਸਤੂਆਂ ਦਾ ਸੇਵਨ ਨਹੀਂ ਕਰਨਾ। ਕਿਉਂ ਨਹੀਂ ਕਰਨਾ ਇਸ ਕਰਕੇ? ਕਿਉਂਕਿ ਇਹ ਸਾਡੀ ਬੁੱਧ ਮਤ ਨੂੰ ਖਰਾਬ ਕਰਦੇ ਆ। ਕਿਉਂਕਿ ਜੇ ਅਸੀਂ ਉਸ ਇਹਨਾਂ ਵਿੱਚੋਂ ਕਿਸੇ ਵੀ ਨਸ਼ੇ ਦੇ ਵਿੱਚ ਰਹਿੰਦੇ ਆ ਤੇ ਅਸੀਂ ਉਸ ਪਰਮਾਤਮਾ ਦੇ ਨਾਲ ਨਾ ਉਹਦੀ ਗੱਲ ਸੁਣ ਸਕਦੇ ਆ ਤੇ ਨਾ ਹੀ ਉਹਨੂੰ ਪਾ ਸਕਦੇ ਆ। ਜੇ ਸਾਡੀ ਆਤਮਾ ਬੁੱਧੀ ਜਿਹੜੀ ਉਹ ਸ਼ੁੱਧ ਹੋਵੇਗੀ ਤਾਂ ਹੀ ਉਹ ਕੁਝ ਸਮਝ ਸਕੇਗੀ। ਜੇ ਅੱਜ ਹੁਣ ਸਤਸੰਗ ਚੱਲ ਰਿਹਾ, ਮੈਂ ਸੱਚੇ ਪਾਤਸ਼ਾਹ ਦੇ ਬਚਨ ਬੋਲ ਰਿਹਾ ਹਾਂ, ਬਾਣੀ ਬੋਲ ਰਿਹਾ, ਆਪਾਂ ਸਾਰੇ ਇਸ ਨਸ਼ੇ ਵਿਕਾਰਾਂ ਦੇ ਵਿੱਚੋਂ ਬਾਹਰ ਆ ਤੇ ਫਿਰ ਅਸੀਂ ਸੁਣ ਵੀ ਲਵਾਂਗੇ, ਸੁਣਾਂਗੇ ਵੀ ਤੇ ਸਾਡੇ ਅੰਦਰ ਪੈ ਵੀ ਜਾਏਗਾ। ਇਸ ਕਰਕੇ ਹਜ਼ੂਰ ਸ਼ਹਿਨਸ਼ਾਹੀ ਨੇ ਇਹਨਾਂ ਵਿਕਾਰਾਂ ਦੇ ਵਿੱਚੋਂ ਸਾਨੂੰ ਬਾਹਰ ਕੀਤਾ। ਸੱਚੇ ਪਾਤਸ਼ਾਹ ਨੇ ਜੋ ਹਰ ਬਾਣੀ ਲਿਖਾਈ ਹੈ ਉਹਦੇ ਵਿੱਚ ਲਿਖਾਇਆ ਕਿ ਜੇ ਸੱਚ ਸਰੋਤਾ ਉਹ ਹੈ ਜੋ ਸਤਿਗੁਰਾਂ ਦੇ ਦੱਸੇ ਉਪਦੇਸ਼ ਨੂੰ, ਜੀਵਨ ਜੁਗਤ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਉਸ ਦੀ ਕਿਰਤ ਕਮਾਈ ਸ਼ੁਰੂ ਕਰ ਦਿੰਦਾ ਹੈ। ਜੇ ਅੱਜ ਸਤਿਗੁਰਾਂ ਦਾ ਹੁਕਮ ਬੋਲ ਰਹੇ ਹਾਂ, ਬਾਣੀ ਬੋਲ ਰਹੇ ਹਾਂ, ਤੇ ਤੁਸੀਂ ਸੱਚ ਸਰੋਤੇ ਹੋ ਜਿਨ੍ਹਾਂ ਨੇ ਸਾਰਿਆਂ ਨੇ ਸੁਣਨਾ ਹੈ, ਸੁਣ ਕੇ ਆਪਣੇ ਹਿਰਦੇ ਵਿੱਚ ਵਸਾਉਣਾ ਹੈ, ਵਸਾ ਕੇ ਆਪਾਂ ਇੱਥੋਂ ਕੁਝ ਲੈ ਕੇ ਜਾਣਾ ਹੈ। ਕਿਉਂ? ਜੋ ਮਨੁੱਖੀ ਜੀਵਨ ਦੇ ਮੁੱਦੇ ਨੂੰ ਸਮਝਣ ਵਾਸਤੇ ਬਾਣੀ ਦਾ ਸੱਚ ਸਰੋਤਾ ਬਣਨਾ ਧਰਮ ਦੀ ਪਹਿਲੀ ਪੌੜੀ ਹੈ। ਕਿਉਂਕਿ ਜੇ ਅਸੀਂ ਕੁਝ ਸੁਣਾਂਗੇ, ਸੁਣ ਕੇ ਉਹਨੂੰ ਵਿਚਾਰ ਕਰਾਂਗੇ, ਵਿਚਾਰ ਕਰਕੇ ਉਹਨੂੰ ਆਪਣੇ ਉੱਤੇ ਲਾਗੂ ਕਰਾਂਗੇ ਤੇ ਜੀਵਨ ਤੇ ਅਸਰ ਤਾਂ ਹੀ ਹੋਵੇਗਾ। ਸੋ ਇਸੇ ਤਰ੍ਹਾਂ ਹਰ ਬਾਣੀ ਸੱਚੇ ਪਾਤਸ਼ਾਹ ਨੇ ਲਿਖਾਈ ਹੈ। ਪੰਦਰਾਂ ਸਾਵਣ ਸ਼ਹਿਨਸ਼ਾਹੀ ਸੰਮਤ ਦੋ, ਗ੍ਰੰਥ ਨੰਬਰ ਉੱਨੀ, ਪੰਨਾ ਨੰਬਰ ਸੱਤ ਸੌ ਅਠਵੰਜਾ ਤੇ ਹੈ। ਸੱਚ ਸਰੋਤਾ ਜੋ ਹੋਵੇ ਜੱਗ, ਸਰਵਣਾ ਮਿਲੇ ਵਡਿਆਈ। ਆ ਸੱਚਾ ਸਰੋਤਾ ਜਿਹੜਾ ਸੁਣ ਰਿਹਾ ਹੈ, ਉਹਨੂੰ ਸੰਸਾਰ ਦੇ ਵਿੱਚ ਵਡਿਆਈ ਵੀ ਮਿਲਦੀ ਜਦੋਂ ਉਹ ਆਪਣੇ ਉੱਤੇ ਧਾਰਨਾ ਕਰ ਲੈਂਦਾ। ਸਰਵਣਾ ਰਾਹੀਂ ਅੰਦਰ ਜਾਏ ਗੁਰਮਤ, ਗੁਰ ਸ਼ਬਦ ਸੁਰਤ ਉਠਾਈ ਹੈ।
ਸਰਵਣਾ ਰਾਹੀਂ ਸੁਣਾਂਗੇ ਆਪਾਂ ਤੇ ਉਹਦੇ ਵਿੱਚੋਂ ਕੀ ਹੋਏਗਾ? ਸਾਡੇ ਅੰਦਰ ਗੁਰਮੱਤ ਜਾਏਗੀ। ਕਿਉਂਕਿ ਜਦ ਤੱਕ ਅਸੀਂ ਕੁਝ ਸੁਣਦੇ ਨਹੀਂ ਆ, ਕਿਤੇ ਸਤਸੰਗ ਵਿੱਚ ਬੈਠਦੇ ਨਹੀਂ ਆ, ਜਾ ਕੇ ਵਿਚਾਰ ਨਹੀਂ ਕਰਦੇ, ਉਨੀ ਦੇਰ ਤੱਕ ਸਾਡੇ ਅੰਦਰ ਗੁਰਮੱਤ ਜਿਹੜੀ ਉਹ ਨਹੀਂ ਆ ਸਕਦੀ। ਸਰਵਣਾ ਰਾਹੀਂ ਅੰਦਰ ਜਾਏ ਗੁਰਮੱਤ, ਗੁਰ ਸ਼ਬਦ ਸੁਰਤ ਉਠਾਈਆ, ਦਰਸ਼ਨ ਦੇਵੇ ਉੱਪਰ ਸਾਹ ਰਗ, ਨੌ ਦੁਆਰੇ ਪੰਧ ਮੁਕਾਈਆ। ਕਿਉਂਕਿ ਜਦੋਂ ਸਰਵਣਾ ਰਾਹੀਂ ਜੇ ਸੁਣਾਂਗੇ ਮਾਲਕ ਦਾ ਹੁਕਮ ਤੇ ਸਾਡਾ ਨੌ ਦੁਆਰਿਆਂ ਦਾ ਪੰਧ ਖਤਮ ਹੋ ਕੇ ਦਸਮ ਦੁਆਰ ਨਾਲ ਆ ਜਾਏਗਾ। ਤੇ ਦਰਸ਼ਨ ਕਿੱਥੇ ਦੇਣੇ ਉਹਨੇ? ਦਸਮ ਦੁਆਰ ਦੇ ਉੱਤੇ। ਤ੍ਰਿਸ਼ਨਾ ਕੂੜੀ ਕਿਰਿਆ ਬੁਝੇ ਅੱਗ, ਮੋਹ ਨਾ ਕੋਈ ਹਲਕਾਈ ਆ। ਹੁਣ ਜੋ ਆਪਾਂ ਹੁਣੇ ਅਸੂਲ ਪੜ੍ਹੇ ਸੀ ਸੱਚੇ ਪਾਤਸ਼ਾਹੀ ਦੇ, ਉਹਦੇ ਵਿੱਚ ਮਨਾਹੀ ਕੀਤੀ ਗਈ ਹੈ ਨਾ ਕਿ ਇਹਨਾਂ ਕੂੜ ਵਿਕਾਰਾਂ ਤੋਂ ਤੁਸੀਂ ਦੂਰ ਰਹਿਣਾ ਹੈ। ਔਰ ਜੇ ਅਸੀਂ ਸੁਣਦੇ ਹਾਂ, ਸੁਣ ਕੇ ਅੰਦਰ ਬਿਠਾ ਲੈਂਦੇ ਹਾਂ ਤੇ ਮਨ ਦੇ ਵਿੱਚ ਸੱਚੇ ਪਾਤਸ਼ਾਹ ਦਾ ਹੁਕਮ ਨੂੰ ਵਸਾ ਲੈਂਦੇ ਹਾਂ, ਤੇ ਫਿਰ ਅਸੀਂ ਇਹਨਾਂ ਵਿਕਾਰਾਂ ਤੋਂ ਦੂਰ ਹੋ ਜਾਂਦੇ ਹਾਂ। ਸਰੋਤਾ ਉਹੀ ਆ ਜੋ ਸੁਣ ਕੇ ਪਰਮਾਤਮਾ ਦੀ ਬਾਣੀ ਨੂੰ ਆਪਣੇ ਉੱਤੇ ਲਾਗੂ ਕਰਦਾ ਹੈ। ਬਿਨ ਮੱਕਿਓਂ ਕਾਬਿਓਂ ਘਰ ਵਿੱਚ ਹੋ ਜਾਏ ਹੱਜ, ਹੱਕ ਮਹਿਬੂਬ ਮਿਲ ਕੇ ਖੁਸ਼ੀ ਮਨਾਈ ਆ। ਫਿਰ ਸਾਨੂੰ ਮੱਕਿਆਂ, ਕਾਬਿਆਂ, ਗੁਰਦੁਆਰਿਆਂ, ਧਰਮ ਦੁਆਰਿਆਂ ਤੇ ਵੀ ਜਾਣ ਦੀ ਲੋੜ ਨਹੀਂ, ਕਿਉਂਕਿ ਅਸੀਂ ਪਰਮਾਤਮਾ ਦੇ ਹੁਕਮ ਨੂੰ ਮੰਨ ਲਿਆ, ਮੰਨ ਕੇ ਆਪਣੇ ਉੱਤੇ ਲਾਗੂ ਕਰ ਲਿਆ, ਪਰਮਾਤਮਾ ਦੇ ਵਾਸ ਹੋ ਗਿਆ ਸਾਡੇ ਉੱਤੇ। ਸੱਚ ਦਵਾਰ ਕਰ ਪਿਆਰ, ਬਿਨ ਪੰਜਾਂ ਤੱਤਾਂ ਜਾਏ ਸੱਜ, ਜਿੱਥੇ ਸੱਜਣ ਮਿਲੇ ਬੇਪਰਵਾਹੀ ਆ। ਫਿਰ ਉਹ ਸੱਜਣ ਨੇ ਕਿੱਥੇ ਸਾਨੂੰ ਇਸ ਪੰਜ ਤੱਤ ਦੇ ਵਿੱਚ ਹੀ ਦਸਮ ਦਵਾਰ ਦੇ ਉੱਤੇ ਮਿਲ ਜਾਣਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਜਗਤ ਸਰੋਤਿਆਂ ਦੇਵੇ ਉਹ ਵਥ, ਜਿਹੜੀ ਵਸਤ ਜਗਤ ਹਟਵਾਣਿਆਂ ਕੋਲੋਂ ਹੱਥ ਕਦੇ ਨਾ ਆਈ। ਕਿਉਂਕਿ ਜਗਤ ਦੇ ਹਟਵਾਣੇ ਜਿਹੜੇ ਆਏ, ਉੱਥੋਂ ਸਾਨੂੰ ਸੱਚ ਮਾਰਗ ਨਹੀਂ ਮਿਲ ਸਕਦਾ। ਸਰੋਤਾ ਹੋਵੇ ਸਤਿਗੁਰ ਪਿਆਰ, ਪਰਮ ਪੁਰਖ ਦੇਵੇ ਮਾਣ ਵਡਿਆਈ ਆ। ਜੇ ਉਹ ਸਰੋਤਾ ਸਤਿਗੁਰ ਦੇ ਪਿਆਰ ਪਿਆਰ ਦੇ ਵਿੱਚ ਬੱਝ ਜਾਂਦਾ ਤੇ ਫਿਰ ਉਹ ਪਰਮ ਪੁਰਖ ਪਰਮਾਤਮਾ ਕਿਹੜਾ ਉਹਨੂੰ ਮਾਣ ਤੇ ਵਡਿਆਈ ਦਿੰਦਾ। ਉਹਦੀ ਮਾਣ ਤੇ ਵਡਿਆਈ ਇਸ ਸੰਸਾਰ ਦੇ ਵਿੱਚ ਵੀ ਹੋ ਜਾਂਦੀ ਆ ਤੇ ਪਰਮਾਤਮਾ ਦੇ ਘਰ ਦੇ ਵਿੱਚ ਵੀ।
ਕਾਇਆ ਮੰਦਰ ਅੰਦਰ ਦੇਵੇ ਸ਼ਬਦ ਸੱਚੀ ਧੁਨਕਾਰ, ਆਤਮਕ ਰਾਗ ਇਲਾਹੀਆ। ਫਿਰ ਉਹ ਜਿਹੜੀ ਇਸਨੇ ਇਸ ਕਾਇਆ ਮੰਦਰ ਦੇ ਵਿੱਚ ਕਿਹੜੀ ਆ ਸੱਚੀ ਧੁਨਕਾਰ ਦੇ ਦੇਣੀ, ਜਿਹੜੀ ਧੁਨ ਹਰ ਵੇਲੇ ਚੱਲਦੀ ਰਹਿੰਦੀ ਆ। ਉਹ ਹਰ ਵੇਲੇ ਧੁਨ ਚੱਲਣ ਵਾਲੀ ਕਿਹੜੀ ਆ? ਸੋ ਪਰਮਾਤਮਾ ਹੰਗ ਆਤਮਾ। ਆਤਮਾ ਤੇ ਪਰਮਾਤਮਾ ਦੇ ਮਿਲਣ ਦੀ ਧੁਨ ਜਿਹੜੀ ਉਹ ਹਮੇਸ਼ਾ ਚੱਲਦੀ ਰਹੇਗੀ। ਔਰ ਗੁਰਸਿੱਖ ਕੀ ਕਹੇਗਾ? ਐ ਪਰਮਾਤਮਾ, ਤੂੰ ਮੇਰਾ ਹੈ ਤੇ ਮੈਂ ਤੇਰਾ। ਇਸ ਤੋਂ ਵੱਧ ਹੋਰ ਦੁਨਿਆਵੀ ਸੰਬੰਧ ਕੋਈ ਨਹੀਂ, ਕਿਉਂਕਿ ਇਹੀ ਰਿਸ਼ਤਾ ਪੱਕਾ ਵਾ ਜਿਹੜਾ ਸਦਾ ਬਣਿਆ ਰਹਿਣਾ। ਸੰਸਾਰੀ ਨਾਤੇ ਜਿਹੜੇ ਸਾਡੇ ਸਮੇਂ-ਸਮੇਂ ਦੇ ਅਨੁਸਾਰ ਟੁੱਟਦੇ ਰਹਿੰਦੇ ਤੇ ਬੱਝਦੇ ਰਹਿੰਦੇ। ਕੂੜੀ ਕਿਰਿਆ ਜਗਤ ਦੁਖੜਾ ਸਹਿਜੇ ਦੈ ਨਿਵਾਰ, ਜਗਤ ਤਤੀਬ ਲੱਭਣ ਦੀ ਲੋੜ ਰਹੇ ਨਾ ਰਾਈਆ। ਫਿਰ ਸੰਸਾਰੀ ਦੁੱਖੜੇ ਜਿਹੜੇ ਕਿਹੜੇ ਆ, ਉਹ ਪਰਮਾਤਮਾ ਖੁਦ ਆਪ ਹੀ ਆਪਣੇ ਖਤਮ ਕਰ ਦਿੰਦਾ। ਬਿਨ ਪੌੜੀ ਡੰਡੇ ਆਪਣੀ ਮਿਹਰ ਨਾਲ ਮੰਜ਼ਲ ਪੌੜੇ ਦੇਵੇ ਚਾੜ੍ਹ, ਜਿੱਥੇ ਨਿਰਗੁਣ ਨਿਰਗੁਣ ਦਰਸ਼ਨ ਪਾਈਆ। ਜਦੋਂ ਉਹਨੇ ਆਪਣੀ ਮਿਹਰ ਕਰ ਦਿੱਤੀ ਤੇ ਮਿਹਰ ਕਰ ਦਿੱਤੀ ਤੇ ਫਿਰ ਉਹਨੇ ਆਪਣੇ ਪੌੜੀ ਡੰਡੇ ਤੇ ਖੁਦ ਆਪ ਹੀ ਚਾੜ੍ਹ ਲੈਣਾ, ਤੇ ਜਿੱਥੇ ਤੁਹਾਨੂੰ ਕਿੱਥੇ ਉੱਥੇ ਨਿਰਗੁਣ ਦੇ ਦਰਸ਼ਨ ਹੋਣਗੇ, ਆਪਣੇ ਚਰਨਾਂ ਦੇ ਵਿੱਚ ਵੀ ਲੈ ਲਏਗਾ। ਤੂੰ ਮੇਰਾ ਮੈਂ ਤੇਰਾ ਦੋਹਾਂ ਦਾ ਸਾਂਝਾ ਹੋਵੇ ਹੋ ਜਾਏ ਦਵਾਰ, ਭਗਤ ਭਗਵਾਨ ਮਿਲ ਕੇ ਵੱਜਦੀ ਰਹੇ ਵਧਾਈ ਆ। ਤੂੰ ਮੇਰਾ, ਅਕਾਲ ਪੁਰਖ, ਅਸੀਂ ਉਹਨੂੰ ਕਹਿਣਾ ਹੈ ਤੂੰ ਮੇਰਾ ਮੈਂ ਤੇਰਾ, ਔਰ ਪਰਮਾਤਮਾ ਵੀ ਸਾਨੂੰ ਉਹ ਆਪਣਾ ਬਣਾ ਲੈਂਦਾ। ਉਹ ਵੀ ਕਹਿੰਦਾ ਆ ਜਾ ਤੂੰ ਮੇਰਾ ਤੇ ਮੈਂ ਤੇਰਾ। ਹੋਰ ਇਹਦੇ ਵਿੱਚ ਕੋਈ ਵਿਚੋਲਾ ਹੀ ਕੋਈ ਨਹੀਂ, ਸਿੱਧਾ ਸੰਬੰਧ ਪਰਮਾਤਮਾ ਦੇ ਨਾਲ ਹੋ ਜਾਂਦਾ। ਸੋ ਸਰੋਤਾ ਜਿਸ ਅੰਤਰ ਆਤਮ ਵੜ ਕੇ ਕਿਰਪਾ ਕਰੇ ਆਪ ਨਿਰੰਕਾਰ, ਨਿਰੰਤਰ ਮੰਤਰ ਏਕਾ ਦੈ ਜਣਾਈ ਆ। ਔਰ ਉਹ ਸਰੋਤਾ ਸੱਚਾ ਹੈ ਜੋ ਅਕਾਲ ਪੁਰਖ ਦੇ ਹੁਕਮ ਨੂੰ ਮੰਨ ਕੇ, ਸੁਣ ਕੇ ਤੇ ਆਪਣੇ ਉੱਤੇ ਲਾਗੂ ਕਰ ਲੈਂਦਾ, ਉੱਥੇ ਪਰਮਾਤਮਾ ਦਾ ਸਿੱਧਾ ਹੀ ਉਹਦੇ ਵਾਸ ਹੋ ਜਾਂਦਾ। ਤਿਸ ਦਾ ਸੁਣਿਆ ਲੇਖੇ ਲੱਗੇ ਜੋ ਸਤਿਗੁਰ ਸ਼ਬਦ ਧਰੇ ਪਿਆਰ, ਬਿਨ ਸਤਿਗੁਰ ਸ਼ਬਦ ਲੇਖਾ ਸਕੇ ਨਾ ਕੋਈ ਚੁਕਾਈ। ਕਿਉਂਕਿ ਜਦੋਂ ਅਸੀਂ ਸਤਿਗੁਰ ਸ਼ਬਦ ਦੇ ਨਾਲ ਪਿਆਰ ਕਰਨਾ ਤੇ ਲੇਖਾ ਜਿਹੜਾ ਕਿਹਨੇ ਖਤਮ ਕਰਨਾ, ਸਤਿਗੁਰ ਸ਼ਬਦ ਨੇ ਕਰਨਾ। ਸਤਿਗੁਰ ਸ਼ਬਦ ਤੋਂ ਹੋਰ ਇਲਾਵਾ ਸੰਸਾਰ ਦੇ ਵਿੱਚ ਕੋਈ ਵੀ ਪਾਵਰ ਨਹੀਂ ਹੈ ਜਿਹੜੀ ਸਾਨੂੰ ਤਾਰ ਸਕੇ।
ਸੁਣਨ ਵਾਲਿਆਂ ਸਰੋਤਿਆਂ ਤੋਂ ਸਾਹਿਬ ਸਤਿਗੁਰ ਸਦਾ ਬਲਿਹਾਰ। ਇੱਥੋਂ ਤੱਕ ਦੇਖੋ ਕਿ ਜੇ ਆਪਾਂ ਅੱਜ ਬੜੇ ਧਿਆਨ ਨਾਲ ਸੱਚੇ ਪਾਤਸ਼ਾਹੀ ਦੇ ਹੁਕਮ ਨੂੰ, ਹਰ ਬਾਣੀ ਨੂੰ ਸੁਣ ਰਹੇ ਹਾਂ, ਸੁਣ ਰਹੇ ਹਾਂ ਔਰ ਉਸ ਵੱਲ ਧਿਆਨ ਦੇ ਰਹੇ ਹਾਂ, ਤੇ ਸਾਹਿਬ ਸਤਿਗੁਰ ਕੀ ਕਹਿੰਦਾ? ਮੈਂ ਤੁਹਾਡੇ ਤੋਂ ਬਲਿਹਾਰ ਹਾਂ, ਮੈਂ ਤੁਹਾਡੇ ਤੋਂ ਬਲਿਹਾਰ ਹੋ ਜਾਣਾ। ਸਾਹਿਬ ਸਤਿਗੁਰ ਸਦਾ ਬਲਿਹਾਰ, ਜੋ ਉਸ ਦਾ ਨਾਮ ਸੁਣ ਕੇ ਆਪਣੇ ਅੰਦਰ ਖੁਸ਼ੀ ਰਹੇ ਪ੍ਰਗਟਾਈ ਆ। ਇੱਥੋਂ ਤੱਕ ਸਾਡੇ ਵਿੱਚ ਖੁਸ਼ੀ ਹੋਣੀ ਚਾਹੀਦੀ ਕਿ ਅਸੀਂ ਸਾਹਿਬ ਸਤਿਗੁਰ ਦੇ ਹੁਕਮ ਨੂੰ ਸੁਣ ਰਹੇ ਹਾਂ, ਉਹਦੀ ਹਰ ਬਾਣੀ ਨੂੰ ਵਾਚ ਰਹੇ ਹਾਂ। ਸਰੋਤਿਆਂ ਦਾ ਪ੍ਰਭ ਸਦਾ ਮੀਤ, ਮਿੱਤਰ ਪਿਆਰਾ ਨਜ਼ਰੀ ਆਈਆ। ਸਰੋਤਿਆਂ ਦਾ, ਸੁਣਨ ਵਾਲੇ, ਉਹਨਾਂ ਨੂੰ ਪਰਮਾਤਮਾ ਨੇ ਕਿੱਡਾ ਵੱਡਾ ਖਿਤਾਬ ਦਿੱਤਾ ਕਿ ਤੁਸੀਂ ਪਿਆਰ ਨਾਲ ਸਰਵਣ ਕਰ ਰਹੇ ਹੋ, ਮੈਂ ਤੁਹਾਡਾ ਸਦਾ ਹੀ ਮਿੱਤਰ ਹਾਂ। ਔਰ ਆਪਾਂ ਆਪ ਉਸ ਦੇ ਹੁਕਮ ਦੀ ਪਾਲਣਾ ਕਰਦੇ ਹੋਏ ਉਸ ਦੇ ਮਿੱਤਰ ਹੀ ਬਣ ਕੇ ਰਹਿਣਾ। ਸਰੋਤਿਆਂ ਦਾ ਪ੍ਰਭ ਸਦਾ ਮੀਤ, ਮਿੱਤਰ ਪਿਆਰਾ ਨਜ਼ਰੀ ਆਈਆ, ਬਿਨਾਂ ਸਰੋਤਿਆਂ ਤੋਂ ਪ੍ਰਭ ਦੇ ਨਾਮ ਦਾ ਸੁਣੇ ਨਾ ਕੋਈ ਗੀਤ। ਜਗਤ ਵਕਾਰੀ ਭੱਜਣ ਥਾਂ ਥਾਈਂ। ਕਿਉਂਕਿ ਜਦ ਤੱਕ ਉਹ ਸੱਚੇ ਸਰੋਤੇ ਨਹੀਂ ਬਣ ਜਾਂਦੇ, ਉਨੀ ਦੇਰ ਤੱਕ ਉਹ ਪਰਮਾਤਮਾ ਦਾ ਗੀਤ ਸੁਣ ਹੀ ਨਹੀਂ ਸਕਦੇ। ਔਰ ਉਹ ਜਗਤ ਵਿਕਾਰਾਂ ਦੇ ਵਿੱਚ ਭੱਜੇ ਫਿਰਨਗੇ। ਜੇ ਉਹ ਇੱਥੇ ਬੈਠੇ ਵੀ ਹੋਣਗੇ ਤਾਂ ਉਹਨਾਂ ਦਾ ਧਿਆਨ ਪਿੱਛੇ ਆਪਣੇ ਕੰਮਾਂ ਕਾਰਾਂ ਵਾਲੇ ਪਾਸੇ ਹੋਏਗਾ। ਔਰ ਉਹ ਸਰੀਰ ਕਰਕੇ ਤਾਂ ਹਾਜ਼ਰ ਹੈ, ਲੇਕਿਨ ਆਤਮਿਕ ਰੂਪੀ ਉਹ ਹਾਜ਼ਰ ਨਹੀਂ ਹੈ। ਪਰ ਅਕਾਲ ਪੁਰਖ ਕਿਹਨੂੰ ਦੇਖ ਰਿਹਾ? ਸਾਨੂੰ ਬਾਹਰੋਂ ਸਾਡੇ ਸਰੀਰਾਂ ਨੂੰ ਨਹੀਂ, ਉਹ ਸਾਨੂੰ ਆਤਮਿਕ ਰੂਪੀ ਦੇਖ ਰਿਹਾ। ਜੇ ਉਹ ਆਤਮਿਕ ਰੂਪੀ ਦੇਖ ਰਿਹਾ ਹੈ ਤੇ ਫਿਰ ਉਹਨੇ ਇਹ ਵਾਚਣਾ ਵੀ ਕਿਹੜਾ ਮੇਰੇ ਨਾਲ ਬੈਠਾ ਹੈ, ਕਿਹੜਾ ਮੇਰਾ ਸੁਣ ਰਿਹਾ ਹੈ ਤੇ ਕਿਸ ਦਾ ਧਿਆਨ ਜਿਹੜਾ ਉਹ ਪਿੱਛੇ ਵਿਕਾਰਾਂ ਵੱਲ ਗਿਆ ਹੋਇਆ। ਬਿਨਾਂ ਸਰੋਤਿਆਂ ਤੋਂ ਪ੍ਰਭ ਦੇ ਨਾਮ ਦਾ ਸੁਣੇ ਨਾ ਕੋਈ ਗੀਤ, ਜਗਤ ਵਕਾਰੀ ਭੱਜਣ ਥਾਂ ਥਾਈਆਂ, ਇਹ ਪਰਮ ਪੁਰਖ ਦੀ ਆਦਿ ਜੁਗਾਦਿ ਰੀਤ। ਗੁਰਮੁਖਾਂ ਨਾਲ ਗੁਰਮੁਖ ਗੁਰਮੁਖਾਂ ਆਪਣਾ ਸਹਿਜੇ ਅੰਦਰ ਦੈ ਟਿਕਾਈ ਆ। ਇਹ ਅਕਾਲ ਪੁਰਖ ਦੀ ਕਿਹੜੀ ਆ? ਆਦਿ ਜੁਗਾਦਿ ਰੀਤ ਆ। ਜੇ ਅੱਜ ਸਾਡੇ ਅੰਦਰ ਉਸਨੇ ਆਪਣਾ ਨਾਮ ਰਚਾਇਆ ਹੈ ਤੇ ਜਿੱਥੇ ਉਹਦਾ ਨਾਮ ਚੱਲ ਰਿਹਾ, ਅਸੀਂ ਉੱਥੇ ਪਹੁੰਚ ਰਹੇ ਹਾਂ।
ਇਹ ਉਸ ਦੀ ਰਹਿਮਤ ਹੈ। ਉਹਨਾਂ ਨੂੰ ਨਜ਼ਰੀ ਆਉਣ ਢਹਿ ਪੈ ਮੰਦਰ ਮਸਜਿਦ ਸ਼ਿਵ ਦਵਾਲਾ ਮਠ ਮਸੀਤ, ਜਿੱਥੇ ਮਸਲਾ ਹੱਕ ਹੱਕ ਸੁਣਾਈ ਆ। ਉਹਨਾਂ ਨੂੰ ਬਾਹਰੀ ਮੰਦਰ ਨਹੀਂ ਨਜ਼ਰ ਆਉਣਗੇ। ਮੰਦਰ ਕਿਹੜਾ? ਇਹੀ ਸਾਡਾ ਕਾਇਆ ਦਾ। ਔਰ ਪਰਮਾਤਮਾ ਨੇ ਮਿਲਣਾ ਵੀ ਕਿੱਥੇ ਆ? ਇੱਥੇ ਸਾਨੂੰ। ਉਹ ਸੱਚੇ ਸਰੋਤੇ ਬਣਨਾ ਤੇ ਸਾਨੂੰ ਅੰਦਰ ਹੀ ਉਹਨੂੰ ਪਾਉਣਾ ਪੈਣਾ। ਪੁਰਖ ਅਕਾਲ ਦੀਨ ਦਿਆਲ ਦੂਰ ਦਰਾਡਾ ਦੱਸੇ ਘਰ ਮੰਦਰ ਨਜ਼ਦੀਕ, ਗੁਰਦੁਆਰਾ ਇੱਕੋ ਦੈ ਵਿਖਾਈਆ। ਹੁਣ ਨਜ਼ਦੀਕ ਕਿਹੜਾ ਆ ਗਿਆ? ਨਜ਼ਦੀਕ ਆਈ ਆ ਗੁਰਦੁਆਰਾ, ਜਿੱਥੇ ਪਰਮਾਤਮਾ ਨੇ ਆ ਕੇ ਵਾਸ ਕੀਤਾ ਹੈ। ਸੋ ਮਹਾਰਾਜ ਨੇ ਇਸੇ ਕਰਕੇ ਬਾਹਰ ਅੰਦਰ ਭੱਜਣ ਨਾਲੋਂ ਚੰਗਾ ਕਿਹਾ ਸੀਗਾ ਕਿ ਤੁਸੀਂ ਮੈਨੂੰ ਆਪਣੇ ਅੰਦਰ ਹੀ ਪਾ ਲਓ। ਇੰਨੀ ਹਿੰਮਤ ਰੱਖੋ ਕਿ ਆਪਣੇ ਇਸ ਪੰਜ ਤੱਤ ਕਾਇਆ ਦੇ ਵਿੱਚੋਂ ਵਿਕਾਰਾਂ ਨੂੰ ਬਾਹਰ ਕੱਢ ਕੇ ਮੇਰੇ ਵਾਸਤੇ ਜਗ੍ਹਾ ਬਣਾਓ ਤੇ ਇਹ ਸੱਚੇ ਸਿੰਘਾਸਨ ਦੇ ਉੱਤੇ ਆ ਕੇ ਮੈਂ ਬੈਠਾ ਹਾਂ। ਫਿਰ ਭਗਤ ਤੇ ਭਗਵਾਨ ਦਾ ਇੱਕੋ ਹੀ ਰੂਪ ਬਣ ਜਾਏਗਾ। ਜਿੱਥੇ ਸਰੋਤਿਆਂ ਦੀ ਸੁਰਤ ਸ਼ਬਦੀ ਲੱਗੀ ਰਹੇ ਪ੍ਰੀਤ, ਪ੍ਰੀਤਮ ਇੱਕੋ ਨਜ਼ਰੀ ਆਈ ਹੈ। ਜਦੋਂ ਇਹਨਾਂ ਸਰੋਤਿਆਂ ਦੀ ਸੁਰਤ ਜਿਹੜੀ ਆ ਉਸ ਪਰਮਾਤਮਾ ਦੇ ਨਾਲ ਲੱਗੀ ਰਹੇਗੀ ਤੇ ਉਹਨਾਂ ਨੂੰ ਪ੍ਰੀਤਮ ਜਿਹੜਾ ਉਹ ਇੱਕੋ ਹੀ ਨਜ਼ਰ ਆਏਗਾ। ਉਹ ਵੱਖ-ਵੱਖ ਪ੍ਰੀਤਮ ਦੇ ਚੱਕਰ 'ਚ ਨਹੀਂ ਪੈਣਗੇ ਤੇ ਨਾ ਹੀ ਵੱਖ-ਵੱਖ ਹੁੰਦੇ ਆ। ਸਰੀਰਾਂ ਦਾ ਪ੍ਰਗਟਾਵਾ ਕਰਦਾ ਆਉਂਦਾ ਉਹ ਜੁਗੋ ਜੁਗ, ਲੇਕਿਨ ਪ੍ਰੀਤਮ ਜਿਹੜਾ ਉਹ ਨਿਰਗੁਣ ਜੋਤ ਅਕਾਲ ਪੁਰਖ ਹਮੇਸ਼ਾ ਇੱਕੋ ਹੀ ਰਿਹਾ, ਇੱਕੋ ਰਹੇਗਾ, ਇੱਕੋ ਹੀ ਰਹਿਣਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਰੋਤਿਆਂ ਦੀ ਖਾਹਿਸ਼ ਪੂਰੀ ਕਰੇ ਠੀਕ, ਠਾਕਰ ਹੋ ਕੇ ਠੋਕਰ ਨਾਮ ਅੰਦਰ ਦੇ ਲਗਾਈ ਹੈ। ਕਿਉਂਕਿ ਸਰੋਤਿਆਂ ਦੀ ਖਾਹਿਸ਼ ਕੀ ਹੈ ਇੱਥੇ ਸਾਨੂੰ ਕਿ ਐ ਪਰਮਾਤਮਾ ਸਾਨੂੰ ਮਿਲ, ਸਾਡੀ ਆਤਮਾ ਦੇ ਉੱਤੇ ਵਾਸ ਕਰ ਔਰ ਸਾਨੂੰ ਆਪਣੇ ਚਰਨਾਂ ਨਾਲ ਲਾ ਕੇ ਰੱਖ, ਸਾਡੇ ਵਿੱਚੋਂ ਵਿਕਾਰਾਂ ਨੂੰ ਦੂਰ ਕਰ ਦੇ। ਇਹੀ ਸਰੋਤਿਆਂ ਦੀ ਖਾਹਿਸ਼ ਹੈ। ਔਰ ਆਪਾਂ ਕੀ ਲੈਣਾ ਉਹਨੇ ਸੱਚੇ ਪਾਤਸ਼ਾਹ ਇੱਕ ਵਾਰ ਪਰਮਾਤਮਾ ਸਾਨੂੰ ਆਪਣੇ ਚਰਨਾਂ ਨਾਲ ਲਾ ਕੇ ਰੱਖੇ। ਜੇ ਚਰਨ ਪ੍ਰੀਤੀ ਮੰਗਦੇ ਆ ਫਿਰ ਅਸੀਂ ਵਿਕਾਰਾਂ ਤੋਂ ਦੂਰ ਹੋ ਜਾਂਦੇ ਹਾਂ।
ਸਰੋਤਿਆਂ ਦੀ ਖਾਹਿਸ਼ ਪੂਰੀ ਕਰੇ ਠੀਕ ਠਾਕਰ ਹੋ ਕੇ ਠੋਕਰ ਨਾਮ ਅੰਦਰ ਦੇ ਲਗਾਈ ਆ, ਅੰਦਰ ਨਾਮ ਨੇ ਠੋਕਰ ਲਗਾਉਣੀ ਆ। ਸੋ ਵੀਰ ਜੀਓ, ਮੈਂ ਇੱਥੇ ਹੀ ਹਰ ਬਾਣੀ ਸਮਾਪਤ ਕਰਨ ਦੀ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਇਜਾਜ਼ਤ ਚਾਹੁੰਦਾ ਹਾਂ। ਕੁਛ ਬੋਲਦਿਆਂ, ਵਿਚਾਰ ਕਰਦਿਆਂ ਕੋਈ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮੈਂ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਖਿਮਾ ਮੰਗਦਾ ਹਾਂ। ਆਓ ਪੰਜ ਕਕਾਰਿਆਂ ਦਾ ਸਾਥ ਦੇਣਾ। ਸਾਰੀ ਸੰਗਤ ਨੇ ਨੇਤਰ ਬੰਦ ਕਰਕੇ, ਹੱਥ ਜੋੜ ਕੇ, ਸਿਰ ਝੁਕਾ ਕੇ ਤੇ ਪੰਜ ਜੈਕਾਰੇ ਲਾਉਣੇ ਆ। ਜੋ ਇਹ ਰਸਮ ਰੀਤੀ ਜਿਹੜੀ ਹੈ ਸੱਚੇ ਪਾਤਸ਼ਾਹ ਦਾ ਹੁਕਮ ਹੈ। ਆਓ ਸਾਰੇ ਜਾਣੇ ਉਸੇ ਰੂਪ ਦੇ ਵਿੱਚ ਨੇਤਰ ਬੰਦ ਕਰਕੇ, ਸਿਰ ਝੁਕਾ ਕੇ ਪੰਜ ਜੈਕਾਰੇ ਲਾਈਏ।
ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।